ਆਪਰੇਸ਼ਨ ਸਿੰਦੂਰ ਚੱਲਣ ਤੋਂ ਬਾਅਦ ਜਿਹੜਾ ਹੈ ਬਾਰਡਰ ਦੇ ਬਿਲਕੁਲ ਨਾਲ ਦੇ ਜਿਹੜੇ ਇਲਾਕੇ ਨੇ, ਬਾਰਡਰ ਦੇ ਨਾਲ ਲੱਗਦੇ ਜਿਹੜੇ ਲੋਕ ਰਹਿੰਦੇ ਨੇ, ਤਾਂ ਉੱਥੋਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਜਿਸ ਤਰੀਕੇ ਨਾਲ ਅਨਾਉਂਸਮੈਂਟ ਜਿਹੜੀ ਹੈ ਉਹ ਹੋ ਰਹੀ ਹੈ, ਲੋਕਾਂ ਨੂੰ ਜਿਹੜੀ ਹੈ ਅਵੇਅਰਨੈਸ ਜਿਹੜੀ ਫੈਲਾਈ ਜਾ ਰਹੀ ਹੈ, ਜਿਸ ਉਸ ਨੂੰ ਵੇਖਦਿਆਂ ਜਿਹੜੇ ਨਾਲ ਲੱਗਦੇ ਬਾਰਡਰ ਨੇ ਉਹ ਉੱਥੋਂ ਲੋਕ ਖਾਲੀ ਕਰਦੇ ਨਜ਼ਰ ਆ ਰਹੇ ਨੇ। ਸੋ ਤਸਵੀਰਾਂ ਬਿਲਕੁਲ ਸਾਹਮਣੇ ਆ ਰਹੀਆਂ ਨੇ, ਵੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਉਹ ਇਹ ਬਾਰਡਰ ਦੇ ਨਾਲ ਲੱਗਦੇ ਇਲਾਕਿਆਂ ਤੋਂ ਲੋਕ ਨੇ ਜਿਹੜੇ ਉੱਥੋਂ ਹੁਣ ਖਾਲੀ ਕਰਕੇ ਜਿਹੜੇ ਉੱਥੋਂ ਜਾ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਲੋਕ ਆਪਣਾ ਸਾਰਾ ਸਮਾਨ ਚੱਕ ਕੇ ਉਹ ਬਾਰਡਰ ਦਾ ਏਰੀਆ ਖਾਲੀ ਕਰ ਰਹੇ ਨੇ। ਹਾਲਾਂਕਿ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਰਿਪੋਰਟਰਸ ਨੇ ਸਾਡੇ, ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਫਿਲਹਾਲ ਕੋਈ ਵੀ ਅਨਾਉਂਸਮੈਂਟ ਜਿਹੜੀ ਬਾਰਡਰ ਦੇ ਇਲਾਕਿਆਂ ਤੋਂ ਨਹੀਂ ਹੋਈ ਹੈ, ਪਰ ਜਿਹੜੇ ਹਾਲਾਤ ਉੱਥੇ ਵੇਖਣ ਨੂੰ ਮਿਲ ਰਹੇ ਨੇ, ਜੋ ਹਾਲਾਤ ਉੱਥੇ ਬਣੇ ਹੋਏ ਨੇ, ਤਾਂ ਜਿਸ ਕਰਕੇ ਅਸੀਂ ਆਪਣੇ ਆਪ ਹੀ ਜਿਹੜਾ ਇਹ ਏਰੀਆ ਜਿਹੜਾ ਹੈ ਉਹ ਖਾਲੀ ਕਰ ਰਹੇ ਹਾਂ। ਸੋ ਉਸ ਨੂੰ ਵੇਖਦੇ ਹਾਂ, ਜੇ ਹੋਰ ਸ਼ਹਿਰਾਂ ਦੀ ਗੱਲ ਕਰ ਲਈਏ ਤਾਂ punjab ਭਰ ਦੇ ਵਿੱਚ ਲੋਕਾਂ ਨੇ ਇਸ ਮਾਹੌਲ ਨੂੰ ਵੇਖਦਿਆਂ ਲੋਕਾਂ ਨੇ ਰਾਸ਼ਨ ਤੱਕ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਨੇ। ਲੋਕਾਂ ਨੇ ਟਰਾਲੀਆਂ ਟਰੈਕਟਰਾਂ ਦੇ ਵਿੱਚ ਪਿੰਡ ਖਾਲੀ ਕਰਨੇ ਸ਼ੁਰੂ ਕਰ ਦਿੱਤੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਅਨਾਉਂਸਮੈਂਟਾਂ ਹੋ ਰਹੀਆਂ ਨੇ, ਲੁਧਿਆਣੇ ਸ਼ਹਿਰ ਦੀ ਗੱਲ ਕਰ ਲਈਏ ਤਾਂ ਉੱਥੇ ਅਨਾਉਂਸਮੈਂਟ ਹੋ ਰਹੀ ਹੈ, ਮੌਕ ਡਰਿਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੋ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਜਿਹੜੀ ਹੈ ਅਵੇਅਰਨੈਸ ਫੈਲਾਈ ਜਾ ਰਹੀ ਹੈ। ਸੋ ਸਿਕਿਉਰਿਟੀ ਜਿਹੜੀ ਉਹ ਚੈੱਕ ਕੀਤੀ ਜਾ ਰਹੀ ਹੈ ਕਿ ਜਿਹੜਾ ਇਹ ਜੇ ਜੰਗ ਲੱਗਦੀ ਹੈ ਤਾਂ ਬਿਲਕੁਲ ਕਿ ਅਸੀਂ ਉਸ ਲਈ ਤਿਆਰ ਆ। ਤਾਂ ਬਿਲਕੁਲ ਕੇਂਦਰ ਸਰਕਾਰ ਵੱਲੋਂ ਤੇ punjab ਸਰਕਾਰ ਵੱਲੋਂ ਕਿਹਾ ਗਿਆ ਕਿ ਅਸੀਂ ਬਿਲਕੁਲ ਤਿਆਰ ਆ। ਤੇ ਉਸ ਤੋਂ ਬਾਅਦ ਬਿਲਕੁਲ ਨਾਲ ਲੱਗਦੇ ਇਲਾਕਿਆਂ ਦੀ ਤਸਵੀਰ ਹੈ ਤੁਸੀਂ ਵੇਖ ਰਹੇ ਹੋ, ਤਾਂ ਇਹਨਾਂ ਨਾਲ ਇਹ ਕਹਿ ਰਹੇ ਨੇ ਕਿ ਸਾਨੂੰ ਕੋਈ ਅਨਾਉਂਸਮੈਂਟ ਤੇ ਸਾਨੂੰ ਸਰਕਾਰ ਵੱਲੋਂ ਕੋਈ ਵੀ ਹਾਲੇ ਅਨਾਉਂਸਮੈਂਟ ਜਿਹੜੀ ਹੈ ਨਹੀਂ ਕੀਤੀ ਗਈ ਹੈ, ਪਰ ਅਸੀਂ ਇਸ ਮਾਹੌਲ ਨੂੰ ਵੇਖਦਿਆਂ ਹੋਇਆਂ ਇਸ ਏਰੀਏ ਨੂੰ ਜਿਹੜਾ ਹੈ ਉਹ ਖਾਲੀ ਕਰ ਰਹੇ ਹਾਂ, ਕਿਉਂਕਿ ਮਾਹੌਲ ਬਹੁਤ ਜ਼ਿਆਦਾ ਤਣਾਅਪੂਰਨ ਹੈ ਤੇ ਸਵੇਰ ਤੋਂ ਹੀ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ, ਜਿਸ ਨੂੰ ਲੈ ਕੇ ਲਗਾਤਾਰ ਲੋਕਾਂ ਦੇ ਮਨਾਂ ਦੇ ਵਿੱਚ ਡਰ ਵੀ ਜ਼ਰੂਰ ਵੇਖਣ ਨੂੰ ਮਿਲ ਰਿਹਾ ਹੈ। ਸੋ ਜਿਹੜੀ ਫੌਜ ਹੈ ਉਹ ਬਿਲਕੁਲ ਬਾਰਡਰਾਂ ਤੋਂ ਤੈਨਾਤ ਕਰ ਦਿੱਤੀ ਗਈ ਹੈ। ਤੋਂ ਉੱਥੋਂ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਕਿ ਕਿਸ ਤਰੀਕੇ ਨਾਲ ਦੇਖੋ ਜਿਹੜੇ ਮਾਹੌਲ ਉੱਥੇ ਬਣੇ ਹੋਏ ਨੇ, ਜਿਸ ਤਰੀਕੇ ਨਾਲ ਫੌਜੀ ਜਵਾਨ ਉੱਥੇ ਸਾਡੇ ਮੌਜੂਦ ਨੇ। ਤਾਂ ਉੱਥੇ ਦੇਸ਼ ਭਰ ਦੇ ਵਿੱਚ, punjab ਦੇ ਵਿੱਚ ਦੀ ਗੱਲ ਕਰ ਲਈਏ ਤਾਂ punjab ਭਰ ਦੇ ਵਿੱਚ ਲੋਕ ਜਿਹੜੇ ਨੇ ਉਹ ਜੋ ਗਾਈਡਲਾਈਨਸ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ ਉਸ ਨੂੰ ਫੋਲੋ ਕਰਾਉਣ ਦੇ ਲਈ ਵੱਡੇ ਅਧਿਕਾਰੀ ਉਹਨਾਂ ਨੂੰ ਕਹਿ ਰਹੇ ਨੇ, ਲਗਾਤਾਰ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ ਕਿ ਜਿਹੜੀ ਲੁਧਿਆਣੇ ਸ਼ਹਿਰ ਦੇ ਵਿੱਚ ਮੌਕ ਡਰਿਲ ਹੋਣੀ ਹੈ ਜਾਂ ਫਿਰ ਬਲੈਕ ਆਊਟ ਹੋਣੀ ਹੈ, ਤਾਂ ਉਸ ਦੇ ਲਈ ਲੋਕ ਜਿਹੜੇ ਅਵੇਅਰ ਰਹਿਣ। ਪਰ ਇਹ ਨਾਲ ਬਿਲਕੁਲ ਬਾਰਡਰ ਦੇ ਨਾਲ ਲੱਗਦੇ ਕਈ ਬਾਰਡਰ ਜਿਹੜੇ ਲੱਗਦੇ ਨੇ, ਤਾਂ ਉੱਥੇ ਦੀਆਂ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ ਕਿ ਫਿਲਹਾਲ ਜਿਹੜੇ ਮਾਹੌਲ ਨੂੰ ਵੇਖਦੇ ਹਾਂ ਲੋਕ ਉੱਥੋਂ ਆਪਣਾ ਜਿਹੜਾ ਸਮਾਨ ਚੱਕ ਕੇ ਉੱਥੋਂ ਉਹ ਏਰੀਆ ਜਿਹੜਾ ਹੈ ਉਹ ਖਾਲੀ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈ। ਸੋ ਆਪਣਾ ਉਸ ਆਪਣੇ ਉਸ ਘਰ ਨੂੰ ਛੱਡ ਕੇ ਦੂਜੇ ਪਾਸੇ, ਯਾਨੀ ਕਿ ਉਸ ਬਾਰਡਰ ਦੇ ਇਲਾਕੇ ਤੋਂ ਦੂਰ ਜਿਹੜਾ ਹੈ ਜਾਣਾ ਸ਼ੁਰੂ ਕਰ ਦਿੱਤਾ। ਇਹ ਤਾਜ਼ੀਆਂ ਤਸਵੀਰਾਂ ਅੱਜ ਦੀਆਂ ਨੇ ਜੋ City Headlines ਤੁਹਾਨੂੰ ਵਿਖਾ ਰਿਹਾ ਹੈ ਕਿ ਕਿਸ ਤਰੀਕੇ ਨਾਲ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਹੜਾ ਘਮਾਸਾਨ ਯੁੱਧ ਹੋ ਸਕਦਾ ਹੈ। ਪਰ ਲੋਕ ਆਪਣੀ ਜਿਹੜੀ ਰਾਏ ਹੈ ਉਹ ਜ਼ਰੂਰ ਦੇਣਾ ਕਿ ਇਹ ਜਿਹੜਾ ਯੁੱਧ ਹੈ ਉਹ ਹੋਣਾ ਚਾਹੀਦਾ ਹੈ ਜਾਂ ਫਿਰ ਨਹੀਂ, ਕਿਉਂਕਿ ਜੇਕਰ ਯੁੱਧ ਹੁੰਦਾ ਹੈ ਤਾਂ ਤੁਹਾਨੂੰ ਪਤਾ ਹੈ ਕਿ ਕਿਸ ਤਰੀਕੇ ਨਾਲ ਬਹੁਤ ਸਮਾਂ ਜਿਹੜਾ ਹੈ ਪਿੱਛੇ, ਭਾਵੇਂ ਦੇਸ਼ ਕੋਈ ਵੀ ਹੋਵੇ, ਤਾਂ ਬਹੁਤ ਸਮਾਂ ਪਿੱਛੇ ਜਿਹੜਾ ਹੈ ਉਹ ਚਲਾ ਜਾਂਦਾ। ਤੇ ਕਈ ਲੋਕ ਜਿਹੜੇ ਨੇ ਉਹ ਇਸ ਜਿਹੜੇ ਜੰਗ ਨੂੰ ਰੋਕਣ ਦੀ ਵੀ ਗੱਲ ਕਹਿ ਰਹੇ ਵੀ ਨਾ ਹੋਵੇ ਤਾਂ ਵਧੀਆ, ਪਰ ਜਿਸ ਤਰੀਕੇ ਨਾਲ ਮਾਹੌਲ ਬਣਿਆ ਹੋਇਆ ਤਾਂ ਕਈ ਲੋਕ ਇਹ ਵੀ ਕਹਿ ਰਹੇ ਨੇ ਵੀ ਜੰਗ ਜਿਹੜੀ ਹੋ ਸਕਦੀ ਹੈ, ਤੇ ਇਸ ਕਰਕੇ ਜਿਹੜੇ ਨਾਲ ਲੱਗਦੇ ਬਾਰਡਰ ਦੇ ਇਲਾਕੇ ਨੇ ਉੱਥੋਂ ਆਪਣੀ ਜਿਹੜੀ ਜਗ੍ਹਾ ਹੈ ਉਹ ਖਾਲੀ ਕਰਦੇ ਨਜ਼ਰ ਆ ਰਹੇ। ਟਰਾਲੀਆਂ ਟਰੈਕਟਰਾਂ ਦੇ ਵਿੱਚ ਆਪਣੇ ਪਰਿਵਾਰ ਦੇ ਸਮੇਤ ਉੱਥੋਂ ਨਿਕਲ ਰਹੇ ਨੇ, ਉੱਥੋਂ ਆਪਣਾ ਜਿਹੜਾ ਬਾਰਡਰ ਦਾ ਏਰੀਆ ਹੈ ਉਹ ਖਾਲੀ ਕਰ ਰਹੇ। ਤੇ ਆਪਣੀ ਰਾਏ ਤੁਸੀਂ ਜ਼ਰੂਰ ਦਿਓ ਕਿ ਇਸ ਹਿੰਦੁਸਤਾਨ ਤੇ ਪਾਕਿਸਤਾਨ ਦੇ ਲੱਗੇ ਜਾਂ ਹੋਣ ਜਾ ਰਹੇ ਜਿਹੜੇ ਯੁੱਧ ਨੂੰ ਜਾਂ ਹੋ ਸਕਦਾ ਜਿਹੜਾ ਯੁੱਧ, ਤੇ ਉਸ ਲਈ ਤੁਸੀਂ ਕੀ ਸੋਚਦੇ ਹੋ?